ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਇਸ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਘੁੰਮ ਰਿਹਾ ਮੁੰਬਈ, ਮੈਨੂੰ ਹੋ ਗਏ 9-10 ਦਿਨ ਮੈਂ ਮੁੰਬਈ 'ਚ ਹੀ ਹਾਂ ਪਿਛਲੇ ਇੱਕ ਹਫ਼ਤੇ ਤੋਂ। ਪਹਿਲਾਂ ਆਪਾਂ ਕਮਾਠੀਪੁਰਾ ਦਾ ਇਲਾਕਾ ਦੇਖਿਆ, ਇੱਥੋਂ ਦਾ ਧਰਾਵੀ ਦਾ ਇਲਾਕਾ ਦੇਖ ਲਿਆ, ਕੁਲਾਬਾ ਦਾ ਇਲਾਕਾ ਦੇਖ ਲਿਆ ਜਿਹੜਾ ਮਸ਼ਹੂਰ ਆ। ਸੋ ਹੁਣ ਦੋ ਥਾਵਾਂ ਇੱਥੋਂ ਦੀਆਂ ਮਸ਼ਹੂਰ ਸੀ ਜਿਹੜੀਆਂ ਉਹ ਰਹਿ ਗਈਆਂ ਆਪਣੇ ਧਿਆਨ 'ਚ। ਇੱਕ ਤਾਂ ਇੱਥੋਂ ਦਾ ਚੋਰ ਬਾਜ਼ਾਰ ਅਤੇ ਇੱਕ ਹੈਗਾ ਧੋਬੀ ਘਾਟ। ਅੱਜ ਸ਼ੁੱਕਰਵਾਰ ਆ ਅਤੇ ਸ਼ੁੱਕਰਵਾਰ ਨੂੰ ਚੋਰ ਬਾਜ਼ਾਰ ਬਹੁਤ ਭਾਰਾ ਲੱਗਦਾ ਮੁੰਬਈ ਦੇ ਵਿੱਚ। ਸੋ ਆਪਾਂ ਉਹ ਦੇਖਣ ਜਾਵਾਂਗੇ ਅੱਜ। ਮੈਂ ਇਹ ਤੋਂ ਪਹਿਲਾਂ ਕਈਆਂ ਸ਼ਹਿਰਾਂ ਦਾ ਚੋਰ ਬਾਜ਼ਾਰ ਦੇਖਿਆ, ਜਿਵੇਂ ਦਿੱਲੀ ਦਾ ਚੋਰ ਬਾਜ਼ਾਰ ਵੀ ਬਹੁਤ ਮਸ਼ਹੂਰ ਆ ਜਿਹੜਾ ਲਾਲ ਕਿਲ੍ਹੇ ਦੇ ਸਾਹਮਣੇ ਲੱਗਦਾ। ਅਤੇ ਇੱਥੇ ਜਿੱਥੇ ਮੈਂ ਕਮਰਾ ਲਿਆ ਹੋਇਆ, ਕਮਰਾ ਨਹੀਂ ਮਤਲਬ ਆਹ ਡੋਰਮੈਟਰੀ ਆ, ਇੱਥੋਂ ਸਿਰਫ 2 ਕਿਲੋਮੀਟਰ ਬਾਟ ਦੂਰ ਚੋਰ ਬਾਜ਼ਾਰ ਲੱਗਿਆ ਹੋਇਆ। ਅੱਜ ਆਪਾਂ ਚੋਰ ਬਾਜ਼ਾਰ ਦੇਖਣ ਜਾਂਦੇ ਹਾਂ। ਚੋਰ ਬਾਜ਼ਾਰ ਦੇਖਣ ਤੋਂ ਬਾਅਦ ਫਿਰ ਆਪਾਂ ਧੋਬੀ ਘਾਟ ਜਾਵਾਂਗੇ। ਧੋਬੀ ਘਾਟ ਵੀ ਇੱਥੋਂ ਦੀ ਮਸ਼ਹੂਰ ਜਗ੍ਹਾ ਜਿਹੜੀ ਕਿ ਸ਼ਾਇਦ ਮੈਨੂੰ ਲੱਗਦਾ ਪੂਰੇ ਭਾਰਤ ਦੇ ਵਿੱਚ ਸਭ ਤੋਂ ਵੱਡੀ ਓਪਨ ਲਾਂਡਰੀ ਆ, ਜਿਹੜੀ ਕਿ ਪਹਿਲਾਂ 50 ਬੰਦਿਆਂ ਨੇ ਸ਼ੁਰੂ ਕੀਤੀ ਸੀਗੀ ਅੰਗਰੇਜ਼ਾਂ ਵੇਲੇ ਤੋਂ ਆ, ਅਤੇ ਹੁਣ ਉਹ ਬਹੁਤ ਵੱਡਾ ਇਲਾਕਾ, ਲਗਭਗ ਰੋਜ਼ਾਨਾ 1 ਲੱਖ ਕੱਪੜਾ ਧੋਤਾ ਜਾਂਦਾ ਉੱਥੇ ਧੋਬੀ ਘਾਟ ਦੇ ਵਿੱਚ। ਉਹ ਦੇਖਾਂਗੇ ਆਪਾਂ ਅਤੇ ਹੋਰ ਮੁੰਬਈ ਸ਼ਹਿਰ ਘੁੰਮਦੇ ਹਾਂ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰ ਦਿਓ। ਮੈਨੂੰ 9-10 ਦਿਨ ਹੋ ਗਏ ਮੁੰਬਈ 'ਚ, ਹਫ਼ਤਾ ਪਤਾ ਨਹੀਂ 10 ਦਿਨ ਇੰਨੇ ਕੁ ਹੋ ਗਏ, ਮੈਨੂੰ ਪੱਕਾ ਤਾਂ ਪਤਾ ਨਹੀਂ। ਅਤੇ 2-3 ਦਿਨ ਆਪਾਂ ਮੁੰਬਈ ਦੇ ਵਿੱਚ ਹੋਰ ਲਾਵਾਂਗੇ, ਇਹੋ ਜਿਹੀਆਂ ਹੋਰ ਥਾਵਾਂ ਵੀ ਦੇਖਾਂਗੇ। ਸੋ ਮੇਰੇ ਨਾਲ ਜੇ ਤੁਸੀਂ ਮੁੰਬਈ ਘੁੰਮਣੀ ਆ, ਮੁੰਬਈ ਦੇਖਣੀ ਆ, ਤਾਂ ਫਿਰ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ। ਅੱਜ ਸ਼ੁੱਕਰਵਾਰ ਅਤੇ ਅੱਜ ਮੁੰਬਈ ਦਾ ਮਸ਼ਹੂਰ ਚੋਰ ਬਾਜ਼ਾਰ ਲੱਗਦਾ। ਵੈਸੇ ਤਾਂ ਸਵੇਰੇ 5 ਵਜੇ ਸ਼ੁਰੂ ਹੋ ਕੇ 12 ਕੁ ਵਜੇ ਤੱਕ ਰਹਿੰਦਾ, ਪਰ ਆਪਣੇ ਵੇਖਣ ਜੋਗਰਾ ਹੁਣ ਵੀ ਹੋਊਗਾ। ਹੁਣ ਆਪਾਂ ਉੱਧਰ ਨੂੰ ਚੱਲਦੇ ਹਾਂ, ਇੱਥੋਂ 1 ਕਿਲੋਮੀਟਰ ਬਾਟ ਹੀ ਆ। ਇਹ ਵੀ ਮੁੰਬਈ ਦੀ ਇੱਕ ਜ਼ਿੰਦਗੀ ਆ, ਇਹ ਵੀ ਧਰਾਵੀ ਤੋਂ ਘੱਟ ਨਹੀਂ ਆ, ਬਸ ਇੰਨਾ ਕਿ ਇੱਥੇ ਥੋੜ੍ਹੇ ਜਿਹੇ ਰਾਹ ਖੁੱਲ੍ਹੇ ਨੇ। ਜਿਹੜੀ ਗਲੀ 'ਚ ਆਪਾਂ ਜਾਈ ਜਾਂਦੇ ਹਾਂ, ਇਹਦੇ ਦੋਨੇ ਪਾਸੇ ਗਡਾਊਨ ਬਣੇ ਹੋਏ ਨੇ ਪੂਰੇ, ਬਹੁਤ ਵੱਡੇ ਵੱਡੇ ਗਡਾਊਨ ਨੇ। ਜਿਹੜੇ ਟਰੱਕ ਖੜ੍ਹੇ ਨੇ ਸਾਰੇ ਇਹ ਮਾਲ ਲੋਡ ਕਰਦੇ ਆ ਅਤੇ ਲਾਹੁੰਦੇ ਆ। ਅਤੇ ਸੜਕ ਦੇ ਵਿੱਚ ਨਿੱਕੇ ਨਿੱਕੇ ਇਹਨਾਂ ਦੇ ਘਰ ਬਣੇ ਹੋਏ ਨੇ, ਮਤਲਬ ਕਿੰਨਾ ਕੁ ਹੋਊਗਾ, 10 ਕੁ ਫੁੱਟ ਚੌੜੇ ਘਰ ਹੋਣਗੇ। ਉੱਥੇ ਹੀ ਰਹਿੰਦੇ ਆ ਇਹ, ਉੱਥੇ ਹੀ ਸੌਂਦੇ ਆ, ਨਹਾਉਂਦੇ ਧੋਂਦੇ ਆ, ਇੱਥੇ ਇਹਨਾਂ ਦੇ ਕਿਚਨ ਬਣੇ ਹੋਏ ਆ। ਇਹ ਵੀ ਇੱਕ ਤਰ੍ਹਾਂ ਦੀ ਅਲੱਗ ਤਰ੍ਹਾਂ ਦੀ ਮੁੰਬਈ ਆ। ਇਹ ਜਿਹੜੇ ਇੱਥੋਂ ਦੇ ਕਿਰਤੀ ਲੋਕ ਨੇ, ਇੱਥੇ ਕੰਮ ਕਰਦੇ ਨੇ ਸਾਰੇ, ਉਹ ਰਹਿੰਦੇ ਨੇ। ਆਹ ਇੱਥੇ ਗੁੱਡੀਆਂ ਬੈਠੀਆਂ ਕੁੜੀਆਂ, ਇਹ ਕੁਛ ਬਣਾ ਰਹੀਆਂ ਸੀਗੀਆਂ। ਵੈਸੇ ਰਾਹ ਚੌੜੇ ਆ ਪੂਰੇ, ਪਰ ਘਰ ਇਹਨਾਂ ਦੇ ਇਹੀ ਨੇ 7-7, 6-6 ਫੁੱਟ ਚੌੜੇ ਆ। ਇਹ ਆ ਗਿਆ ਮਸਜਿਦ ਰੇਲਵੇ ਸਟੇਸ਼ਨ। ਜਿਹੜੀ ਟ੍ਰੇਨ ਪੰਜਾਬ ਤੋਂ ਆਉਂਦੀ ਆ, ਉਹ ਇਸ ਸਟੇਸ਼ਨ ਤੇ ਵੀ ਰੁਕਦੀ ਆ, ਮਸਜਿਦ ਤੇ ਵੀ, ਮਤਲਬ ਜਿਹੜੀ ਤੇ ਮੈਂ ਆਇਆ ਸੀ। ਇਹ ਮਸਜਿਦ ਦੀ ਮਾਰਕੀਟ ਆ, ਐਦੂੰ ਗਾਂਹ ਚੋਰ ਬਾਜ਼ਾਰ ਸ਼ੁਰੂ ਹੋ ਜਾਊਗਾ। ਬਾਈ ਤੋਂ ਆਪਾਂ ਚਾਸ ਲੈ ਕੇ ਪੀਂਦੇ ਆ, ਜੀਰਾ ਛਾਸ 15 ਰੁਪਈਆਂ ਦੀ।
ਚਾਸ।
ਇਸ ਇਲਾਕੇ ਦੀ ਇਹ ਮਸ਼ਹੂਰ ਮਸਜਿਦ ਆ, ਜ਼ਾਕਰੀਆ ਮਸਜਿਦ। ਮੈਂ ਇਸ ਟਾਈਮ ਹੁਣ ਛਤਰਪਤੀ ਸ਼ਿਵਾਜੀ ਦੇ ਨਜ਼ਦੀਕ ਹੀ ਫਿਰਦਾ। ਇਹ ਸਾਰਾ ਇਲਾਕਾ ਮੁਸਲਿਮ ਆ। ਇਹ ਸਾਰਾ ਇੱਥੇ ਚੋਰ ਬਾਜ਼ਾਰ ਲੱਗਿਆ ਹੋਇਆ। ਵੈਸੇ ਚੋਰ ਬਾਜ਼ਾਰ ਇਹ ਰਾਤ ਨੂੰ ਲਾਉਂਦੇ, ਸ਼ੁੱਕਰਵਾਰ ਨੂੰ 2 ਵਜੇ ਤੇ ਸਵੇਰੇ 5 ਵਜੇ ਚੱਕਿਆ ਜਾਂਦਾ। ਮੈਂ ਆਇਆ ਹੁਣ ਸਿਖਰ ਦੁਪਹਿਰਾ ਜਮਾਂ, ਤਾਂ ਹੁਣ ਤਾਂ ਇੱਥੇ ਮੋਟਾ ਮੋਟਾ ਜਿਹਾ ਉਹੀ ਸਮਾਨ ਰਹਿ ਗਿਆ, ਜਿਹੜੀਆਂ ਇੱਥੇ ਦੁਕਾਨਾਂ ਹੁੰਦੀਆਂ ਨੇ ਪੱਕੀਆਂ, ਦੁਕਾਨਾਂ ਦੇ ਬਾਹਰ ਜਿਵੇਂ ਸੇਲ ਲੱਗੀ ਹੁੰਦੀ ਆ। ਜਿਹੜਾ ਸਹੀ ਚੋਰ ਬਾਜ਼ਾਰ ਆ, ਉਹ ਰਾਤ ਰਾਤ ਨੂੰ ਹੀ ਹੁੰਦਾ। ਤੁਸੀਂ ਇੱਥੋਂ ਬੂਟ ਲੈ ਸਕਦੇ ਹੋ ਬਹੁਤ ਮਹਿੰਗੇ ਬ੍ਰਾਂਡਸ ਦੇ, ਹੋਰ ਕੱਪੜੇ, ਹੋਰ ਸਮਾਨ ਸੱਪਾ। ਚੋਰ ਬਾਜ਼ਾਰ ਇੱਕ ਇਹੋ ਜਿਹਾ ਬਾਜ਼ਾਰ ਹੁੰਦਾ ਵੀ ਇੱਥੋਂ ਤੁਹਾਨੂੰ ਸੂਈ ਤੋਂ ਲੈ ਕੇ ਹਰੇਕ ਚੀਜ਼ ਮਿਲ ਜਾਂਦੀ ਆ, ਨਿੱਕੀ ਤੋਂ ਨਿੱਕੀ ਚੀਜ਼, ਜਿਵੇਂ ਮੋਬਾਇਲ ਦੇ ਡਾਟਾ ਕੇਬਲਾਂ ਹੋ ਗਈਆਂ, ਅਡਾਪਟਰ ਹੋ ਗਏ, ਮੋਬਾਇਲ ਹੋਲਡਰ। ਆਹ ਬਹੁਤ ਸਮਾਨ ਪਿਆ ਇੱਥੇ। ਆਹ ਸਾਰਾ ਸਮਾਨ ਹੈਗਾ, ਡਰਿੱਲਾਂ ਜਿਹੀਆਂ, ਜਿਹੜੀ ਕੰਧ 'ਚ ਸੱਲ ਮਾਰਨ ਵਾਲੀਆਂ ਹੁੰਦੀਆਂ, ਇੱਦਾਂ ਦਾ ਇਲੈਕਟ੍ਰੋਨਿਕ ਸਮਾਨ ਆ ਸਾਰਾ। ਇਹ ਜਿਹੜਾ ਸਮਾਨ ਇਹ ਲਗਭਗ ਨਵਾਂ ਸਾਰਾ, ਅੱਧੋ ਵੱਧ ਸਮਾਨ ਇਹ ਜਮਾਂ ਨਵਾਂ। ਚਾਬੀਆਂ, ਪਾਨੇ, ਮਸ਼ੀਨਾਂ, ਬਹੁਤ ਸਮਾਨ ਹੈ ਇੱਥੇ। ਮੈਂ ਇਹਨਾਂ ਤੋਂ ਪੁੱਛਿਆ ਸੀ ਕਿ ਤੁਸੀਂ ਇਹ ਸਮਾਨ ਕਿੱਥੋਂ ਖਰੀਦਦੇ ਹੋ, ਸਾਰਾ ਸਮਾਨ ਚੋਰੀ ਦਾ ਹੁੰਦਾ ਜਾਂ ਜਿਹੜਾ ਸਮਾਨ ਜਮਾਂ ਹੀ ਅਣਲੱਗ ਆ ਉਹ ਕਿੱਥੋਂ ਲੈ ਕੇ ਆਉਂਦੇ ਹੋ? ਤਾਂ ਇਹਨਾਂ ਦੇ ਦੱਸਣ ਮੁਤਾਬਕ ਸਾਰਾ ਮੁੰਬਈ ਜਿਹੜਾ ਸਮੁੰਦਰ ਦੇ ਨਾਲ ਲੱਗਦਾ, ਤਾਂ ਜਦੋਂ ਉੱਥੇ ਵੱਡੇ ਵੱਡੇ ਕੰਟੇਨਰ ਭਰੇ ਜਾਂਦੇ ਆ ਤਾਂ ਉਹਨਾਂ 'ਚੋਂ ਕੁਛ ਸਮਾਨ ਇਹ ਚੋਰੀ ਕਰ ਲੈਂਦੇ ਆ, ਕੁਛ ਵੈਸੇ ਵੱਧ ਘਾਟ 'ਚ ਰਹਿ ਜਾਂਦਾ, ਕੁਛ ਇਹ ਹੁੰਦਾ ਕਿ ਉੱਥੇ ਜਿਵੇਂ ਆਪਣੇ ਦੇਸ਼ 'ਚ ਚੱਲਦਾ ਹੀ ਆ, ਕੁਛ ਲੈ ਦੇ ਕੇ ਮਾੜਾ ਮੋਟਾ ਉੱਥੋਂ ਸਮਾਨ ਕੱਢ ਲੈਂਦੇ ਆ ਅਤੇ ਫਿਰ ਉਹ ਸਾਰਾ ਸਮਾਨ ਇੱਥੇ ਵੇਚਦੇ ਆ। ਚੱਪਲਾਂ ਲੈ ਕੇ, ਚੱਪਲਾਂ, ਘੜੀਆਂ, ਬੂਟ, ਬਿਜਲੀ ਦਾ ਸਮਾਨ, ਹਰੇਕ ਚੀਜ਼ ਮਿਲਦੀ ਹੈ ਇੱਥੇ। ਜੋ ਅੱਧਾ ਵੱਧ ਸਮਾਨ ਇਹ ਪੁਰਾਣਾ, ਥੋੜ੍ਹਾ ਜਿਹਾ ਨਵਾਂ। ਕਈਆਂ ਕਈਆਂ ਦੁਕਾਨਾਂ 'ਤੇ ਤਾਂ ਸਾਰਾ ਸਮਾਨ ਹੀ ਨਵਾਂ ਹੁੰਦਾ, ਪਰ ਇੱਥੇ ਚਾਬੀਆਂ ਪਾਨੇ 'ਚ ਸਾਰੇ ਜੰਗਾਲੇ ਹੋਏ ਆ। ਇੱਥੇ ਬੂਟਾਂ ਦਾ ਢੇਰ ਲੱਗਿਆ ਹੋਇਆ। ਇਹ ਸਾਰੇ ਬੂਟ ਦੂਜੇ ਹੀ ਨੇ, ਮਤਲਬ 500 ਰੁਪਏ ਤੱਕ ਨੇ ਸਾਰੇ, 200 ਤੋਂ ਲੈ ਕੇ 500, 600 ਰੁਪਏ ਤੱਕ ਇਹਨਾਂ ਦੀ ਕੀਮਤ ਹੈ ਬੂਟਾਂ ਦੀ।
तिथे पुढे चला तोपर्यंत. का हो? भाऊजी, त्या कोणाचा चला का?
ਚੋਰ ਬਾਜ਼ਾਰ ਦੇ ਵਿੱਚ ਆਪਾਂ ਨੂੰ ਇਹਨਾਂ ਇੱਕ ਕੰਮ ਦੀ ਦੁਕਾਨ ਮਿਲ ਗਈ। ਇਸ ਬਾਈ ਕੋਲੇ ਬਹੁਤ ਪੁਰਾਣੀ ਕਲੈਕਸ਼ਨ ਪਈ ਹੈ ਸਾਰੀ। ਆਹ ਮਸ਼ੀਨਾਂ ਸਾਰੀਆਂ ਚੱਲਦੀਆਂ ਨੇ। ये वर्किंग है दोनों?
ये भी वर्किंग है।
अच्छा, ये भी चलती है। ਇੱਕ ਇੱਧਰ ਰੱਖੀ ਬੈਠਾ। ਕੁੱਤੇ ਵਾਲੀ ਕੰਪਨੀ ਜੀ, ਮਾਸਟਰ ਵਾਇਸ पुरानी है। आपके पास इसके तवे भी मिल जाते हैं आपसे ही? तवा, कैस्टर सब मिलता है।
300 रुपये।
300 रुपये का।
और पुराने गानों का ही मिलेगा।
वो तो जब अब तो आते ही नहीं, जो पहले वाला वही मिलेंगे ना। ਬਾਈ ਪੂਰਾ ਸ਼ੌਂਕੀ ਆ, ਕੈਸਟਾਂ ਵੀ ਰੱਖੀ ਬੈਠਾ ਲਿਆ ਕੇ। ਤੇ ਆਹ ਕਾਰਡ ਆ ਬਾਈ ਦਾ ਹੈ। ठीक है जी, हम अंदर से देखें दुकान आपकी सर?
आइए।
हाँ। आपका नाम क्या है जी?
मेरा नाम तो जावेद है।
ਜਾਵੇਦ। ਅੱਛਾ ਜੀ, ਆਹ ਤਵੇ ਪਏ ਨੇ ਪੁਰਾਣੇ ਸਾਰੇ, ਇਹ ਸਾਰੇ ਚੱਲਦੇ ਨੇ ਜੀ?
हाँ।
ਲੈ ਭਾਈ, ਇਹ ਪੁਰਾਣੇ ਤਵੇ ਆ, ਜਿਹੜੇ ਪੁਰਾਣੇ ਬੰਦੇ ਸ਼ੌਂਕੀ ਆ, ਸੁਣਨ ਦੇ ਸ਼ੌਕੀਨ ਆ, ਉਹ ਬਾਈ ਤੋਂ ਤਵੇ ਮੰਗਵਾ ਸਕਦੇ ਆ। ਤਵੇ ਪਏ ਆ ਵੀ ਤਵੇ ਨੇ ਸਾਰੇ, ਹਨਾ ਜੀ?
ये ऐसा वाला।
ਹਾਂ।
और इंग्लिश है, ये सब हिंदी भी है।
ਅੱਛਾ ਜੀ, ਇਹ ਹਿੰਦੀ ਵਾਲਾ ਆ।
ये इलेक्ट्रिक वाला।
ਸਾਰੀ ਕਲੈਕਸ਼ਨ ਤਵਿਆਂ ਦੀ ਉੱਪਰ। ਹਾਂ, ਇਲੈਕਟ੍ਰੋਨਿਕ, ਠੀਕ ਠੀਕ।
ये वाले सब चाबी वाले।
ਠੀਕ ਹੈ ਜੀ। ਸਾਰੀ ਦੁਕਾਨ ਭਰੀ ਹੋਈ ਹੈ। ਜੇ ਤੁਸੀਂ ਕਿਸੇ ਨੇ ਮੰਗਵਾਉਣੇ ਆ ਤੇ ਮੈਂ ਵਿਜ਼ਿਟਿੰਗ ਕਾਰਡ ਵਿੱਚ ਪਾਤਾ ਵੀਡੀਓ ਦੇ, ਮੰਗਵਾ ਸਕਦੇ ਹੋ। ਉਹ ਮਸ਼ੀਨਾਂ ਵੀ ਚੱਲਦੀਆਂ ਨੇ, ਉਹ ਵੀ ਬਾਈ ਵੇਚਦਾ। ਉਹ ਸੇਲ ਕਰਤੇ ਹੈ ਨਾ ਆਪ? ਜੇ ਕਿਸੇ ਨੇ ਉਹ ਮੰਗਵਾਉਣੀਆਂ ਹੋਣ ਤਾਂ ਉਹ ਵੀ ਮੰਗਵਾ ਸਕਦੇ ਆ। ਇਹਨਾਂ ਤਵਿਆਂ ਤੋਂ ਬਾਅਦ ਫਿਰ ਵਾਰੀ ਆ ਗਈ ਸੀ ਇਹਨਾਂ ਤਵਿਆਂ ਦੀ। ਇਹ ਸੀਡੀ ਵਾਲੇ ਤਵਿਆਂ ਨੇ ਜੀ?
सीडी।
ਹਾਂ, ਸੀਡੀ ਤੇ ਡੀਵੀਡੀ, ਕੈਸਟਾਂ। ਇੱਧਰ ਪਹਿਲਾਂ ਜਨਰੇਸ਼ਨ ਆ ਸੀਗੀ, ਫਿਰ ਬਦਲ ਕੇ ਕੈਸਟਾਂ ਆ ਗਈਆਂ, ਫਿਰ ਉਸ ਤੋਂ ਬਾਅਦ ਸੀਡੀ ਆ ਗਈ, ਹੁਣ YouTube ਆ ਗਿਆ।
ये 50 पैसे वाला टेलीफोन।
ਅੱਛਾ, ਇਹ ਵੀ ਚੱਲਦਾ ਹੈ।
जो उस जमाने में 50 पैसे से था ना पीसीओ, वो है।
ਹੂੰ ਹੂੰ ਹੂੰ। ਤਵੇ ਤਾਂ ਬਾਈ ਕੋਲੇ ਬਹੁਤ ਪਏ ਆ, ਘੱਟੋ ਘੱਟ 2000 ਤਵਾ ਹੋਊਗਾ, ਜ਼ਿਆਦਾ ਹੋਣਾ ਇਸ ਤੋਂ। ਇਹ ਵੀ ਭਰੇ ਪਏ ਸਾਰੇ ਆ, ਸਾਰੇ ਰੈਕ ਦੇ ਵਿੱਚ ਸਾਰੇ ਤਵੇ ਤਵੇ ਪਏ ਆ। इसमें आपका हिंदी ही ज़्यादा होगा कलेक्शन?
हिंदी भी है, इंग्लिश भी है, क्लासिकल है, पंजाबी भी है।
पंजाबी तो होगा कहीं कम है? पंजाबी भी है। बच्चे ना ऐ हसीनो। अच्छा, ये VCR की कैसेट है ना?
VHS VCR की कैसेट्स।
ਇਹ ਬਹੁਤ ਚਿਰ ਬਾਅਦ ਦੇਖੀ ਆ ਮੈਂ VCR ਦੀ ਕੈਸਟ ਯਾਰ।
ये भी सैंपल पीस है।
ਅੱਛਾ, ਹਾਂ। ਇਹ ਕੌਣ ਸੀ ਮੂਵੀ ਹੈ?
ਨਮਕ।
ਨਮਕ ਹਲਾਲ ਨਾ। ਦੋ ਫਿਲਮਾਂ ਆਈਆਂ ਸੀ, ਇੱਕ ਨਮਕ ਹਰਾਮ ਥਾ, ਇੱਕ ਨਮਕ ਹਲਾਲ ਨਾ। ਮੈਂ ਦੇਖੀਆਂ ਹੋਈਆਂ ਦੋਨੋਂ ਇਹ। ਥੱਲੇ ਲੱਗਿਆ ਹੋਇਆ ਚੋਰ ਬਾਜ਼ਾਰ ਤੇ ਉੱਪਰ ਵੱਡੀਆਂ ਵੱਡੀਆਂ ਬਿਲਡਿੰਗਾਂ, ਇਹ ਨਵੀਆਂ ਬਣੀ ਜਾਂਦੀਆਂ ਸਾਰੀਆਂ। ਆ ਇਧਰਲੇ ਪਾਸੇ ਤਾਂ ਕੋਈ ਮਸਜਿਦ ਲੱਗਦੀ ਆ। ਇੱਥੇ ਬਾਈ ਤੋਂ ਆਪਾਂ ਰੇਵੜੀ ਲੈ ਕੇ ਖਾਂਦੇ ਆ। 50 ਰੁਪਈਆਂ ਦੀ ਇੱਕ ਦਿੰਦੇ ਆ ਇਹ। 50 रुपए की दे दो जी, 50 का एक दे दो। एक कितने का है? इसको पकाते हैं, इसमें ही पकाते हैं आप? इसमें ही पकाते हैं? 50 ਰੁਪਈਆਂ ਦੇ ਵਿੱਚ ਦੋ ਦਿੰਦਾ, ਇੱਕ ਕੜਛੀ ਆ ਰਹੇਗੀ ਤੇ ਇੱਕ ਆ ਭਰੀ ਹੋਈ ਹੈ। ਚੋਰ ਬਾਜ਼ਾਰ ਚੋਂ ਬਾਹਰ ਨਿਕਲ ਕੇ ਆਪਾਂ ਕੱਲੇ ਬਾਜ਼ਾਰ 'ਚ ਆ ਗਏ ਹਾਂ।
ਚੋਰ ਬਾਜ਼ਾਰ ਚੋਂ ਨਿਕਲ ਕੇ ਹੁਣ ਆਪਾਂ ਚੱਲਦੇ ਹਾਂ ਧੋਬੀ ਬਾਜ਼ਾਰ ਕੰਨੀ, ਧੋਬੀ ਘਾਟ।
मैं तो बेसिकली तो मैं पंजाब से हूँ।
ਉਹ ਲਗਭਗ ਇੱਥੋਂ ਹੋਊਗਾ 3 ਕੁ ਕਿਲੋਮੀਟਰ ਵੱਟ ਦੂਰ ਆ।
मैं तो यहाँ घूमने के लिए आया हूँ। मेरे को हो गए 10-12 दिन मुंबई में घूमते हुए।
ਧੋਬੀ ਘਾਟ ਦੇ ਨੇੜੇ ਪੈਂਦਾ ਮਹਾਲਕਸ਼ਮੀ ਰੇਲਵੇ ਸਟੇਸ਼ਨ, ਉਹਦੇ ਜਮਾਂ ਨਾਲ ਹੀ ਧੋਬੀ ਘਾਟ ਸ਼ੁਰੂ ਹੋ ਜਾਂਦਾ।
तो उसमें शैतान बीतान
हाँ।
ਆਹ ਜਿਹੜੀ ਸਾਹਮਣੇ ਬਿਲਡਿੰਗ ਦਿਸ ਰਹੀ ਆ ਆਪਾਂ ਨੂੰ ਕਾਲੇ ਰੰਗ ਦੀ, ਇਹ ਬਿਲਡਿੰਗ ਜਮਾਂ ਖਾਲੀ ਪਈ ਆ।
दुआ अपने दुआ शक्ति कुछ भी नहीं रहता। अभी आदमी नहीं रहता है ना, फिर वो क्या है, उनका घर हो जाता है।
ਬਿਲਡਿੰਗ ਬਣ ਗਈ ਪਰ ਉਸ ਤੋਂ ਬਾਅਦ ਇੱਥੇ ਰਿਹਾਇਸ਼ ਨਹੀਂ ਹੋਈ।
खंडर जैसा रहेगा तो उन्होंने बोलेगा, भाई चलो अपने लिए अच्छा जगह है।
ਤਾਂ ਹੁਣ ਇਹ ਬਿਲਡਿੰਗ ਇਸ ਲਈ ਮਸ਼ਹੂਰ ਆ ਕਿ ਇੱਥੇ ਭੂਤ ਪ੍ਰੇਤ ਰਹਿੰਦੇ ਆ।
तो लगा
ਮੈਂ ਦੇਖਿਆ ਕਿ ਇੱਥੋਂ ਦੇ ਲੋਕ ਬਹੁਤ ਵਿਸ਼ਵਾਸ ਕਰਦੇ ਆ ਭੂਤਾਂ ਪ੍ਰੇਤਾਂ ਦੇ ਵਿੱਚ। ਤੇ ਇੱਕ ਆਹ ਚੌਂਕ ਆ ਇੱਥੇ, ਇਹਨੂੰ ਚੁਰਸਤਾ ਨਹੀਂ ਕਹਿ ਸਕਦੇ ਆਪਾਂ ਕਿਉਂਕਿ ਇੱਥੇ ਇਹਨੂੰ 7 ਰਾਹ ਲੱਗਦੇ ਨੇ।
इस
ਸੋ ਡਰਾਈਵਰ ਬਾਈ ਮੈਨੂੰ ਕਹਿੰਦਾ ਕਿ ਮੈਂ ਤੈਨੂੰ ਚੌਂਕ ਦੇ ਚਾਰ ਚੁਫੇਰੇ ਗੇੜਾ ਕੱਢਦੇ ਆਪਾਂ ਤੇ ਤੈਨੂੰ ਸੱਤੇ ਰਾਹ ਦਿਖਾਉਣਾ।
पूरा सात रास्ता इसका कनेक्ट है एक सर्कल में।
ਜਿਹੜਾ ਇਹ ਚੌਂਕ ਆ ਇਹਨੂੰ 7 ਰਾਹ ਲੱਗਦੇ ਨੇ, ਆਪਾਂ ਇਹਨੂੰ ਕੀ ਕਹਿ ਸਕਦੇ ਹਾਂ ਫਿਰ? ਸਤਰਾਹਾ ਹੀ ਕਹਿ ਸਕਦੇ ਹਾਂ ਆਪਾਂ।
हम इधर से आए थे, हम इधर से आए थे।
हाँ, अभी इधर से आया था।
ਇੱਥੇ ਇੱਕ ਅੱਡਾ ਬਣਿਆ ਹੋਇਆ ਥੋੜ੍ਹਾ ਜਿਹਾ ਉੱਚਾ, ਤੇ ਇੱਥੋਂ ਥੱਲੇ ਸਾਰਾ ਇਹ ਧੋਬੀ ਘਾਟ ਦਿਸਦਾ। ਦੁਨੀਆ ਦਾ ਸਭ ਤੋਂ ਵੱਡਾ ਧੋਬੀ ਘਾਟ ਆ ਇਹ। ਹਰ ਰੋਜ਼ ਰੋਜ਼ਾਨਾ ਇੱਥੇ ਲੱਖਾਂ ਕੱਪੜੇ ਧੋਤੇ ਜਾਂਦੇ ਆ।
ਛੱਤ ਤੋਂ ਦੇਖੀਏ ਤਾਂ ਆਪਾਂ ਨੂੰ ਐਂ ਲੱਗਦਾ ਜਿਵੇਂ ਆਪਣੇ ਨੀ ਮਾਤਾ ਹੋਰੀ ਮੰਜੇ ਨਾਲ ਰੱਸੇ ਬੰਨ੍ਹ ਕੇ ਸੇਵੀਆਂ ਸੁੱਕਣੇ ਪਾਉਂਦੀਆਂ ਹੁੰਦੀਆਂ ਸੀਗੀਆਂ, ਵੀ ਉਵੇਂ ਸੁੱਕਣੇ ਪਾਈਆਂ ਪਈਆਂ ਨੇ ਸਾਰੀਆਂ ਜੀਨਾਂ, ਚਿੱਟੀਆਂ ਸ਼ਰਟਾਂ। ਹੋਰ ਇੱਥੇ ਜਿਹੜੇ ਲੋਕ ਫੈਕਟਰੀਆਂ 'ਚ ਕੰਮ ਕਰਦੇ ਆ, ਉਹਨਾਂ ਦੇ ਕੱਪੜੇ ਵੀ ਸਾਰੇ ਇੱਥੇ ਆਉਂਦੇ ਆ। ਜੇ ਕੋਈ ਵਿਆਹ ਸ਼ਾਦੀਆਂ ਵਾਲੇ ਕੱਪੜੇ ਧਵਾਉਣੇ ਕਿਸੇ ਨੂੰ, ਉਹ ਵੀ ਇੱਥੇ ਆਉਂਦੇ ਆ। ਜਿੰਨੇ ਵੀ ਮੁੰਬਈ ਦੇ ਹੋਟਲ ਨੇ, ਉਹਨਾਂ ਦੀ ਜਿੰਨੀਆਂ ਚਾਦਰਾਂ, ਡਬਲ ਬੈੱਡ, ਸਿਰਹਾਣੇ, ਉਹ ਸਾਰੇ ਕੱਪੜੇ ਇੱਥੇ ਧੋਬੀ ਘਾਟ 'ਤੇ ਧੋਣ ਲਈ ਆਉਂਦੇ ਆ।
ਆਪਾਂ ਅੰਦਰ ਜਾ ਕੇ ਦੇਖਦੇ ਹਾਂ ਜੇ ਆਪਾਂ ਨੂੰ ਕਿਸੇ ਪਾਸੇ ਦੀ ਰਾਹ ਮਿਲ ਗਿਆ ਤਾਂ, ਕਿਹੜੇ ਪਾਸੇ ਦੀ ਰਸਤਾ ਅੰਦਰ ਜਾਣ ਦਾ, ਕਿਉਂਕਿ ਮੈਂ ਗਾਈਡ ਨਹੀਂ ਲੈ ਕੇ ਆਇਆ ਨਾਲ, ਇਕੱਲਾ ਹੀ ਆ ਗਿਆ।
ਹੁਣ ਆਪਾਂ ਇੱਧਰ ਦੀ ਜਾਂਦੇ ਹਾਂ, ਥੱਲੇ ਇਹਦੇ ਵਿੱਚ ਵੜਦੇ ਹਾਂ। ਇਹਦੇ ਗੇਟ ਨੇ ਕਈ, 8-9 ਗੇਟ ਨੇ। ਵਿੱਚੋਂ ਜਾ ਕੇ ਦੇਖਦੇ ਹਾਂ ਕਿਵੇਂ ਬਣੀ ਹੋਈ ਹੈ ਇਹ। ਇਹ ਆ ਧੋਬੀ ਘਾਟ ਦੇ ਅੰਦਰ ਦਾ ਨਜ਼ਾਰਾ। ਐਵੇਂ ਦੀਆਂ ਹੌਦੀਆਂ ਬਣੀਆਂ ਹੋਈਆਂ, ਇੱਕ ਬੰਦੇ ਕੋਲ ਇੱਕ ਹੌਦੀ ਹੈ ਇਹੋ ਜਿਹੀ, ਉਹਦੇ ਵਿੱਚ ਇੱਕ ਪੱਥਰ ਰੱਖਿਆ ਹੋਇਆ ਜਿਵੇਂ ਆਪਣੇ ਸਾਹਮਣੇ ਦਿਸੀ ਜਾਂਦਾ, ਅਤੇ ਇਹਦੇ 'ਚ ਕੁੱਟ-ਕੁੱਟ ਕੇ ਕੱਪੜੇ ਧੋਂਦੇ ਆ ਇਹ।
ਜੇ ਯਾਰ ਮੇਰਾ ਮੈਨੂੰ ਜ਼ਹਿਰ ਦੇਵੇ, ਮੈਂ ਗੱਟ ਗੱਟ ਕਰਕੇ ਪੀ ਲਾਂਗੀ।
ਜਦੋਂ ਇਹ ਲਾਂਡਰੀ ਸ਼ੁਰੂ ਹੋਈ ਸੀਗੀ ਤਾਂ ਉਦੋਂ ਸਿਰਫ ਇਹ ਹੱਥੀਂ ਕੱਪੜੇ ਧੋਂਦੇ ਸੀ, ਉਦੋਂ ਮਸ਼ੀਨਾਂ ਨਹੀਂ ਸੀਗੀਆਂ।
ਸਦੀਕ ਚੱਲੀ ਜਾਂਦਾ।
ਪਰ ਹੁਣ ਇਹਦੇ 'ਚ ਸਾਰੇ 'ਚ ਮਸ਼ੀਨਾਂ ਲੱਗੀਆਂ ਹੋਈਆਂ ਵਾ, ਕੱਪੜੇ ਧੋਣ ਵਾਲੀ ਮਸ਼ੀਨ ਆ। ਆਹ ਇਹਨਾਂ ਦਾ ਪੁਰਾਣਾ ਜ਼ਮਾਨਾ। ਕੁਛ ਕੱਪੜੇ ਇਹੋ ਜਿਹੇ ਹੁੰਦੇ ਆ ਜਿਹੜੇ ਹੱਥੀਂ ਧੋਣੇ ਪੈਂਦੇ ਆ, ਉਹ ਇੱਥੇ ਧੋਂਦੇ ਆ, ਅਤੇ ਕੁਛ ਮਸ਼ੀਨਾਂ। ਜਿਵੇਂ ਆਹ ਨੰਬਰ ਲੱਗਿਆ ਹੋਇਆ 470 71 72, ਇਸ ਤਰੀਕੇ ਦੇ ਸਾਰੇ ਘਾਟ ਦੇ ਵਿੱਚ ਨੰਬਰ ਲੱਗੇ ਹੋਏ ਆ ਅਤੇ ਇੱਕ ਬੰਦੇ ਨੂੰ ਇੱਕ ਘਾਟ ਅਲਾਟ ਹੋਇਆ ਹੋਇਆ। ਜਦੋਂ ਇਹ ਸ਼ੁਰੂ ਹੋਈ ਆ ਲਾਂਡਰੀ ਤਾਂ ਉਦੋਂ ਇਹ 50 ਧੋਬੀਆਂ ਨੇ ਸ਼ੁਰੂ ਕੀਤੀ ਸੀ ਅੰਗਰੇਜ਼ਾਂ ਵੇਲੇ ਤੋਂ। ਫਿਰ ਇੱਥੇ ਜਿੰਨੇ ਵੀ ਅੰਗਰੇਜ਼ੀ ਫੌਜ ਦੇ ਸਿਪਾਹੀ ਸੀਗੇ, ਉਹਨਾਂ ਦੀਆਂ ਵਰਦੀਆਂ, ਅਫਸਰਾਂ ਦੀਆਂ ਵਰਦੀਆਂ, ਅੰਗਰੇਜ਼ਾਂ ਦੇ ਪਰਿਵਾਰ ਦੇ ਕੱਪੜੇ, ਉਹ ਸਾਰੇ ਇਹ ਧੋਂਦੇ ਹੁੰਦੇ ਸੀਗੇ ਅਤੇ ਹੌਲੀ ਹੌਲੀ ਇਹ ਪੱਕਾ ਹੋ ਗਿਆ ਧੋਬੀ ਘਾਟ। ਇਹਦੇ ਬਿਲਕੁਲ ਸਾਹਮਣੇ ਆਹ ਇੱਕ ਮੱਛੀ ਮਾਰਕੀਟ ਬਣੀ ਹੋਈ ਆ, ਇਹ ਵੀ ਬਹੁਤ ਵੱਡੀ ਮਾਰਕੀਟ ਆ। ਮੱਛੀ ਇਹਨਾਂ ਲੋਕਾਂ ਦਾ ਮੁੱਖ ਭੋਜਨ ਹੈ ਇੱਕ। ਜਿਵੇਂ ਆਪਾਂ ਕਣਕ ਦੀ ਰੋਟੀ ਬਿਨਾਂ ਨਹੀਂ ਸਾਰਦੇ, ਸਮੁੰਦਰ ਦੇ ਕੰਢੇ 'ਤੇ ਵਸੀਆਂ ਹੋਈਆਂ ਜਿੰਨੀਆਂ ਵੀ ਸਟੇਟਾਂ ਨੇ, ਉਹ ਸਾਰੀਆਂ ਮੱਛੀ ਖਾਂਦੀਆਂ ਨੇ।
ਧੋਬੀ ਘਾਟ ਦੇ ਇਹੋ ਜਿਹੇ ਨਿੱਕੇ ਨਿੱਕੇ ਗੇਟ ਨੇ ਤੇ ਇਹ ਗੋਲ ਮਾਰਕੀਟ ਆ ਪੂਰੀ, ਜਿਵੇਂ ਬਠਿੰਡੇ ਦੀ ਗੋਲ ਮਾਰਕੀਟ ਆ, ਗੋਲਾਈ 'ਚ ਬਣੀ ਹੋਈ ਆ।
ਇੱਕ ਆਹ ਗੇਟ ਬਣਿਆ ਹੋਇਆ ਧੋਬੀ ਘਾਟ ਦਾ।
ਕਈ ਗੇਟ ਨੇ ਇਹਦੇ।
ਸਾਰਾ ਧੋਬੀ ਘਾਟ ਗੋਲ ਸ਼ੇਪ ਦੇ ਵਿੱਚ ਆ।
ਦੁਪਹਿਰ ਦੇ 3 ਵੱਜ ਗਏ ਆ। ਹੁਣ ਆਪਾਂ ਚੱਲਦੇ ਹਾਂ ਆਪਣੇ ਕਮਰੇ 'ਚ, ਥੋੜ੍ਹਾ ਬਹੁਤਾ ਕੰਮ ਰਹਿੰਦਾ ਉਹ ਕਰਦੇ ਹਾਂ। ਦੋ ਫਿਲਮਾਂ ਰਹਿੰਦੀਆਂ ਦੇਖਣ ਵਾਲੀਆਂ, ਉਹ ਦੇਖਣੀਆਂ। ਇੱਕ ਤਾਂ ਸਲਮ ਡੌਗ ਦੇਖੀ ਜਾਂਦਾ ਮੈਂ, ਇੱਕ ਲੰਚ ਬਾਕਸ ਆ ਉਹ ਦੇਖਣੀ, ਉਹ ਵੀ ਇੱਥੋਂ ਦੀ ਨਾਲ ਹੀ ਜੁੜੀ ਹੋਈ ਆ, ਬੰਬੇ ਨਾਲ ਹੀ। ਬੰਬੇ ਦੇ ਜਿਹੜੇ ਡੱਬੇ ਵਾਲੇ ਨੇ ਉਹਨਾਂ ਦੀ ਕਹਾਣੀ ਆ, ਤੇ ਮੈਂ ਕੋਸ਼ਿਸ਼ ਕਰ ਰਿਹਾ ਜੇ ਮੈਨੂੰ ਡਿੱਬੇ ਵਾਲੇ ਨਾਲ ਕੋਈ ਰਾਬਤਾ ਹੋ ਗਿਆ ਤਾਂ ਆਪਾਂ ਉਹਨਾਂ ਨੂੰ ਵੀ ਮਿਲਾਂਗੇ ਜ਼ਰੂਰ।
मोबाइल का दुकान ही है।
ਓਕੇ ਓਕੇ, ਆਪਾਂ ਤਿੰਨ ਵਾਰ ਇਰਾਦੇ ਬਦਲਦੇ। ਪਹਿਲਾਂ ਮੈਂ ਜਾਂਦਾ ਸੀ ਘਰੇ ਤਾਂ ਮੈਂ ਧੋਬੀ ਘਾਟ ਆ ਗਿਆ। ਹੁਣ ਮੈਂ ਧੋਬੀ ਘਾਟ ਤੋਂ ਕਮਰੇ 'ਚ ਚੱਲਿਆ ਸੀਗਾ ਤਾਂ ਹੁਣ ਫੋਨ ਦਾ ਸਟੈਂਡ ਟੁੱਟ ਗਿਆ ਤੇ ਜਿਹੜਾ ਹੈਲਮਟ 'ਤੇ ਲੱਗਿਆ ਹੋਇਆ ਉਹ ਵੀ ਟੁੱਟ ਗਿਆ ਦੋਨੇ। ਹੁਣ ਆਪਾਂ ਉਹ ਲੈਣ ਲਈ ਚੱਲਦੇ ਹਾਂ। ਬੈਲਟ ਲਾ ਲੈਂਦੇ ਹਾਂ ਜੀ। ਸਿਟੀ ਸੈਂਟਰ
माहौल है।
ਸੈਂਟਰ ਆ ਗਏ ਤੇ ਮੱਥੇ ਆਪਣੇ ਆਪਣਾ ਸਮਾਨ ਹੀ ਲੱਗਿਆ, ਹੈੱਡਫੋਨ, ਬੈਟਰੀਆਂ। ਲੱਗਦਾ ਵੀ ਬਣ ਜੂ ਕੰਮ ਆਪਣਾ ਇੱਥੇ। ਸਿਟੀ ਸੈਂਟਰ ਦੀ ਐਂਟਰੀ ਹੈ ਇੱਥੋਂ ਦੀ।
ਇਹ ਹਾਲ ਆ ਮੁੰਬਈ ਦਾ। ਜਦੋਂ ਮੈਂ ਸੈਂਟਰ 'ਚ ਵੜਿਆ ਸੀਗਾ ਉਦੋਂ ਧੁੱਪ ਸੀ ਤੇ ਹੁਣ ਮੀਂਹ ਆ ਗਿਆ। ਹੁਣ ਆਪਾਂ ਇੱਥੋਂ 5 ਕਿਲੋਮੀਟਰ ਹੋਰ ਜਾਣਾ, ਇੱਥੋਂ ਆਪਾਂ ਨੂੰ ਕੋਈ ਸਮਾਨ ਨਹੀਂ ਮਿਲਿਆ। ਹੁਣ ਕੋਈ ਟੈਕਸੀ ਵਾਲਾ ਦੇਖਦੇ ਆ, ਖੜੀਆਂ ਸਾਰੀਆਂ, ਉੱਧਰ ਜਾਂਦੇ ਹਾਂ। ਕਰਵਾਈ ਜੀ ਬੈਗ ਨਾ ਆਪਾਂ। ਦਿਖਾਈ ਭਾਈ ਜਿਹੜਾ ਆਪਾਂ ਲਿਆ ਮੋਬਾਈਲ ਹੋਲਡਰ, ਆਪਾਂ ਇਹਦਾ ਬਲੌਗ ਵੀ ਬਣਾ ਲਈਏ। मैंने काफ़ी ढूंढा था, मेरे को ये कंपनी का मिल नहीं रहा था, बोबो का कहीं से भी। 3000 ਰੁਪਏ ਲੱਗ ਗਿਆ ਵੀ ਆਪਣੇ ਤੇ। 2500 ਰੁਪਏ ਦਾ ਤਾਂ ਆਪਾਂ ਨੂੰ ਆਹ ਦਿੱਤਾ ਇਹਨਾਂ ਨੇ, 500 ਦਾ। ਦੋਵੇਂ ਚੀਜ਼ਾਂ ਖਰਾਬ ਹੋ ਗਈਆਂ ਸੀ। 3000 ਰੁਪਏ ਆਪਣਾ ਇੱਕ ਹਫ਼ਤੇ ਦਾ ਖਰਚਾ ਸੀਗਾ ਜਿਹੜਾ ਆਪਾਂ ਨੂੰ ਨਜਾਇਜ਼ ਹੀ ਪੈ ਗਿਆ। अभी चलना है या चाय पीनी है आपने?
ये पीने का है?
पी लो, मैंने तो पी लिया, आपने पीने चाहे तो पी लो, कोई बात नहीं।
नहीं, अगर पीने का तो पी लो।
नहीं, मैंने तो पी लिया।
हाँ, तो मैं भी पी लेता हूँ।
हाँ, ਪੀ ਲਓ, ਕੋਈ ਬਾਤ ਨਹੀਂ। ਹੁਣ ਆਪਾਂ ਨੂੰ ਇੱਥੋਂ ਟੈਕਸੀ ਲੈ ਕੇ ਫੇਰ ਜਾਂਦੇ ਹਾਂ ਹੋਮ ਸਟੇ। 300 ਰੁਪਏ ਬਾਈ ਨੇ ਲੈ ਲਿਆ, ਲਗਭਗ ਆਪਾਂ ਨੂੰ 32-3300 ਰੁਪਏ 'ਚ ਸਮਾਨ ਪੈ ਗਿਆ ਆਪਣਾ ਅੱਜ ਵਾਲਾ। ਠੀਕ ਹੈ ਬਾਈ ਜੀ, thank you. ਆ ਬਾਈ ਖੜ੍ਹਾ ਆਪਣਾ ਮੋਟਰਸਾਈਕਲ ਮਹਿੰਦਰਾ ਏਜੰਸੀ। ਖੁੱਲ ਜਾ ਸਿਮ ਸਿਮ।
ਇਹ ਆਪਣੀ ਡੋਰਮੈਟਰੀ ਜੀ, ਇੱਥੇ ਇਦਾਂ ਦੇ ਬੈੱਡ ਲੱਗੇ ਹੋਏ ਆ। 500 ਰੁਪਈਆ ਕਿਰਾਇਆ ਇੱਕ ਦਿਨ ਦਾ। ਕਾਮਨ ਵਾਸ਼ਰੂਮ ਆ।
ਵਾਪਸ ਮੈਂ ਆਪਣੀ ਡੋਰਮੈਟਰੀ 'ਚ ਪਹੁੰਚ ਗਿਆ। ਮੈਂ ਜਦੋਂ ਦਾ ਇੱਥੇ ਮੁੰਬਈ ਆਇਆ ਹੋਇਆ, ਮੈਂ ਡੋਰਮੈਟਰੀ 'ਚ ਰਹੀ ਜਾਂਦਾ। ਸਿਰਫ ਮੈਂ ਇੱਕ ਦਿਨ ਵਾਸਤੇ ਕਮਰਾ ਲਿਆ ਸੀ, ਕਿਉਂਕਿ ਇੱਥੇ ਕਮਰੇ ਬਹੁਤ ਮਹਿੰਗੇ ਆ। ਤੁਹਾਨੂੰ 2500 ਤੋਂ ਘੱਟ, 2000 ਤੋਂ ਘੱਟ ਕੋਈ ਕਮਰਾ ਨਹੀਂ ਮਿਲਣਾ। ਜੇ ਤੁਸੀਂ 1500-1800 ਰੁਪਏ 'ਚ ਕਮਰਾ ਲਓਗੇ ਤਾਂ ਉਹ ਬਹੁਤ ਬੇਕਾਰ ਜਿਹਾ ਕਮਰਾ ਹੁੰਦਾ। ਡੋਰਮੈਟਰੀ ਕਲਚਰ ਬਹੁਤ ਜ਼ਿਆਦਾ ਹੈ ਇੱਥੇ। ਰੇਲਵੇ ਸਟੇਸ਼ਨ ਦੇ ਨੇੜੇ ਨੇੜੇ ਤੁਹਾਨੂੰ 20-25 ਡੋਰਮੈਟਰੀਆਂ ਮਿਲ ਜਾਣਗੀਆਂ। ਉਸ ਤੋਂ ਬਾਅਦ ਮੁੰਬਈ ਦੇ ਤੁਸੀਂ ਕਿਸੇ ਵੀ ਇਲਾਕੇ 'ਚ ਜਾਓਗੇ ਤਾਂ ਤੁਹਾਨੂੰ ਹਰੇਕ ਇਲਾਕੇ ਦੇ ਵਿੱਚ ਇੱਕ ਡੋਰਮੈਟਰੀ ਮਿਲ ਜੂਗੀ। ਇਹਨਾਂ ਦਾ ਕਿਰਾਇਆ ਹੁੰਦਾ 300 ਰੁਪਏ ਤੋਂ ਲੈ ਕੇ 600 ਰੁਪਏ ਤੱਕ। ਮਤਲਬ ਜਿਹੜਾ ਥੱਲੇ ਵਾਲਾ ਬੈੱਡ ਹੋਊਗਾ, ਇਹਦਾ ਕਿਰਾਇਆ ਵੱਧ ਹੋਊਗਾ, ਜਿਵੇਂ ਜਿਵੇਂ ਤਾਂਹ ਵਾਲਾ ਉੱਪਰ ਵਾਲਾ ਲਵਾਂਗੇ ਆਪਾਂ, ਉਹਦਾ ਘੱਟ ਹੋਊਗਾ। ਉਸ ਤੋਂ ਬਾਅਦ ਇਹਦੇ ਵਿੱਚ ਹਾਲ ਬਣੇ ਹੁੰਦੇ ਆ, ਜਿਵੇਂ ਕਿਤੇ 6 ਬੈੱਡ ਲੱਗੇ ਆ, ਕਿਤੇ 10 ਲੱਗੇ ਆ, ਕਿਤੇ 15 ਲੱਗੇ ਆ ਜਾਂ 20 ਲੱਗੇ ਆ। ਜਿੰਨੇ ਵੱਧ ਬੈੱਡਾਂ ਵਾਲਾ ਹਾਲ ਹੋਊਗਾ, ਆਪਾਂ ਬੈੱਡ ਲਵਾਂਗੇ, ਉਨਾ ਹੀ ਸਸਤਾ ਹੋਊਗਾ। ਜੇ ਤੁਸੀਂ ਜਿਹੜੇ ਹਾਲ ਦੇ ਵਿੱਚ 20 ਬੈੱਡ ਲੱਗੇ ਹੋਣਗੇ, ਜੇ ਤੁਸੀਂ ਉੱਥੇ ਬੈੱਡ ਲਓਗੇ ਤਾਂ ਤੁਹਾਨੂੰ 200 ਰੁਪਏ 'ਚ ਵੀ ਮਿਲ ਜੂਗਾ। ਪਰ ਉਹਦੀ ਸਮੱਸਿਆ ਇਹ ਆਉਂਦੀ ਹੈ ਕਿ ਇੱਕ ਹਾਲ ਦੇ ਵਿੱਚ ਇੱਕੋ ਹੀ ਵਾਸ਼ਰੂਮ ਹੁੰਦਾ। ਜੇ ਤੁਸੀਂ ਸਵੇਰੇ ਨਹਾਉਣਾ ਤਾਂ ਫਿਰ ਤੁਹਾਡੀ ਵਾਰੀ 2 ਘੰਟੇ ਨਹੀਂ ਆਉਂਦੀ ਗੀ। ਹੁਣ ਕਿੱਥੇ ਤਾਂ 20 ਬੰਦਿਆਂ ਨੇ ਨਹਾਉਣਾ ਅਤੇ ਕਿੱਥੇ ਪੰਜਾਂ ਨੇ ਜਾਂ ਛੇਆਂ ਨੇ ਨਹਾਉਣਾ। ਸੋ ਮੇਰੀ ਕੋਸ਼ਿਸ਼ ਹੁੰਦੀ ਵੀ ਮੈਂ 8-7 ਬੰਦਿਆਂ ਵਾਲੇ ਜਾਂ 10 ਬੰਦਿਆਂ ਤੱਕ ਜਿਹੜਾ ਹਾਲ ਹੁੰਦਾ, ਉਹ ਮੈਨੂੰ ਮਿਲ ਜਾਂਦਾ 350 ਦਾ, 400 ਰੁਪਏ ਜਾਂ ਹੱਦ 500 ਰੁਪਏ ਤੱਕ ਉੱਥੇ ਰਹਿੰਦਾ। ਅਤੇ ਹੁਣ ਤੱਕ ਮੈਂ 500 ਤੋਂ ਵੱਧ ਕਦੇ ਨਹੀਂ ਕਿਰਾਇਆ ਦਿੱਤਾ। ਜਿਹੜੀ ਡੋਰਮੇਟਰੀ 'ਚ ਮੈਂ ਹੁਣ ਰਹੀ ਜਾਂਦਾ, ਇਹਦਾ ਕਿਰਾਇਆ ਮੇਰਾ 500 ਰੁਪਈਆ। ਅਤੇ ਜੇ ਤੁਸੀਂ ਵੀ ਘੁੰਮਣਾ ਤਾਂ ਇਹ ਵਧੀਆ ਸਸਤਾ ਸੌਦਾ ਹੁੰਦਾ। ਜਿਵੇਂ ਹੁਣ ਇੱਥੇ ਦੋ ਡੋਰਮੈਟਰੀਆਂ ਨੇ, ਇੱਕ ਹੀ ਹਾਲ ਆ ਵੱਡਾ, ਉਹਦੇ 'ਚ ਤਿੰਨ ਪਾਸੇ, ਮਤਲਬ ਇੱਕ ਵੱਡਾ ਵਿਚਾਲੇ ਕਾਮਨ ਏਰੀਆ ਅਤੇ ਉਹਦੇ ਪਾਸੇ ਤਿੰਨ ਹਾਲ ਨੇ, ਉਹ ਇੱਕੋ ਕਾਮਨ ਏਰੀਏ 'ਚ ਖੁੱਲ੍ਹਦੇ ਆ। ਇੱਕ ਪਾਸੇ ਤਾਂ ਹੈਗੀ ਆ ਫੀਮੇਲ, ਕੁੜੀਆਂ ਜਿੱਥੇ ਰਹਿ ਸਕਦੀਆਂ, ਉਹਦੀ ਡੋਰਮੇਟਰੀ ਅਲੱਗ ਆ ਅਤੇ ਬੰਦਿਆਂ ਵਾਲੀ ਅਲੱਗ ਆ। ਜੇ ਤੁਸੀਂ ਰਾਤ ਨੂੰ ਜਦੋਂ ਸੌਣਾ, ਉਹ ਤੁਹਾਡਾ ਅਲੱਗ ਅਲੱਗ। ਉਸ ਤੋਂ ਬਾਅਦ ਤੁਸੀਂ ਕਿਚਨ ਤੁਹਾਡਾ ਸਾਂਝਾ ਅਤੇ ਬਾਹਰ ਬੈਠਣ ਵਾਲਾ ਜਿਹੜਾ ਇਲਾਕਾ ਉਹ ਸਾਂਝਾ ਹੈਗਾ। ਸੇਫ ਹੁੰਦਾ ਪੂਰਾ ਪ੍ਰੋਪਰ ਇਹ ਜਿਹਾ। ਤੁਹਾਨੂੰ ਇੱਕ ਇੱਕ ਬੈੱਡ ਦੇ ਦਿੰਦੇ ਆ, ਉਹਦੇ ਨਾਲ ਤੁਹਾਨੂੰ ਇੱਕ ਲੋਕਰ ਦੇ ਦਿੰਦੇ ਆ। ਲੋਕਰ 'ਚ ਤੁਸੀਂ ਆਪਣਾ ਸਮਾਨ ਰੱਖ ਸਕਦੇ ਹੋ ਵਧੀਆ ਅਤੇ ਘੁੰਮ ਫਿਰ ਸਕਦੇ ਹੋ, ਜੇ ਤੁਸੀਂ ਘੱਟ ਬਜਟ 'ਚ ਘੁੰਮਣਾ ਤਾਂ। ਪਰ ਇੱਕ ਇੱਥੇ ਹੋਰ ਮੈਨੂੰ ਦੱਸਿਆ ਕਿਸੇ ਸੱਜਣ ਮਿੱਤਰ ਨੇ, ਬੰਬੇ ਦੇ ਵਿੱਚ ਇੱਕ ਕੈਪਸੂਲ ਸ਼ਾਇਦ ਹੋਟਲ ਦੇ ਨਾਮ 'ਤੇ ਬਣਿਆ ਹੋਇਆ, ਉਹਦੇ 'ਚ ਵੀ ਡੋਰਮੇਟਰੀ ਮਿਲਦੀ ਹੈ, ਬਟ ਥੋੜ੍ਹਾ ਜਿਹਾ ਲਗਜ਼ਰੀ ਟਾਈਪ ਦਾ। ਸੋ ਮੇਰੀ ਪਤਾ ਨਹੀਂ ਹੁਣ ਮੇਰੇ ਕੋਲ ਟਾਈਮ ਘੱਟ ਆ, ਨਹੀਂ ਤਾਂ ਮੈਂ ਸ਼ਾਇਦ ਸਵੇਰੇ ਜਾ ਵੜਾਂ ਉੱਧਰ। ਥੋੜ੍ਹਾ ਦੂਰ ਪੈਣਾ ਇੱਥੋਂ, ਕਿਉਂਕਿ ਭਾਵੇਂ ਸ਼ਹਿਰ ਇੱਕ ਹੀ ਆ, ਜੇ ਆਪਾਂ 30-35 ਕਿਲੋਮੀਟਰ ਬਾਟ ਜਾਣਾ ਹੋਵੇ ਤਾਂ ਆਪਾਂ ਨੂੰ 1.5-2 ਘੰਟੇ ਲੱਗ ਜਾਂਦੇ ਆ ਮੋਟਰਸਾਈਕਲ 'ਤੇ। ਸੋ ਹੁਣ ਆਪਾਂ ਕੱਲ੍ਹ ਨੂੰ ਸ਼ਾਇਦ ਟਿਕਾਣਾ ਬਦਲ ਲਈਏ, ਅੱਜ ਤਾਂ ਮੈਂ ਇੱਥੇ ਹੀ ਹਾਂ। ਬਲੌਗ ਨੂੰ ਸਬਸਕ੍ਰਾਈਬ, ਬਸ ਬਲੌਗ ਕਹੀਏ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਬਾਈ ਜ਼ਰੂਰ। ਅਤੇ ਬੰਬੇ ਤੋਂ ਨਿਕਲ ਕੇ ਫਿਰ ਆਪਾਂ ਇੱਧਰ ਕੇਰਾਂ ਜਾਵਾਂਗੇ ਸੂਰਤ ਵਾਲੇ ਪਾਸੇ ਨੂੰ, ਗੁਜਰਾਤ। ਉੱਧਰੋਂ ਬਾਅਦ ਫਿਰ ਆਪਾਂ ਪੂਰਾ ਘੇਰਾ ਵਲਾਂਗੇ ਮਹਾਰਾਸ਼ਟਰ ਦਾ। ਅਜੰਤਾ ਅਲੋਰਾ ਦੀਆਂ ਗੁਫਾਵਾਂ, ਹੋਰ ਮਸ਼ਹੂਰ ਥਾਵਾਂ ਹੋ ਗਈਆਂ, ਮਹਾਰਾਸ਼ਟਰ ਦੇ ਪਿੰਡ। ਮਤਲਬ ਹਜੇ ਤੱਕ ਆਪਣਾ ਇਹ ਟੂਰ ਸ਼ੁਰੂ ਹੀ ਹੋਇਆ। ਮੈਂ ਪੂਰੇ ਮਹਾਰਾਸ਼ਟਰ ਦੇ ਵਿੱਚ 2 ਤੋਂ 3 ਮਹੀਨੇ ਦਾ ਸਮਾਂ ਲਾਉਣਾ। ਆਪਾਂ ਇੱਥੋਂ ਦਾ ਕਲਚਰ ਦੇਖਾਂਗੇ, ਪਿੰਡਾਂ ਦਾ ਰਹਿਣ ਸਹਿਣ ਦੇਖਾਂਗੇ, ਸਾਰਾ ਕੁਛ ਦੇਖਾਂਗੇ, ਕਿਉਂਕਿ ਮੁੰਬਈ ਬੇਸ਼ੱਕ ਦੀ ਮਹਾਰਾਸ਼ਟਰ 'ਚ ਹੀ ਆ, ਪਰ ਇੱਥੇ ਪੂਰੇ ਭਾਰਤ ਦੇ ਲੋਕ ਰਹਿ ਰਹੇ ਨੇ ਆ ਕੇ। ਤੁਸੀਂ ਜਾਓਗੇ, ਕਿਸੇ ਪਾਸੇ ਜਾਓਗੇ ਤਾਂ ਉੱਥੇ ਸਿਰਫ ਇਕੱਲੀ ਸਿੱਖ ਕਮਿਊਨਿਟੀ ਆ। ਕਿਤੇ ਜਾਓਗੇ ਤਾਂ ਉੱਥੇ ਇਕੱਲੇ ਗੁਜਰਾਤੀ ਲੋਕ ਬੈਠੇ ਨੇ, ਇੱਕ ਪਾਸੇ ਇਕੱਲੇ ਬਿਹਾਰ ਦੇ ਲੋਕ ਬੈਠੇ ਆ। ਜੇ ਤੁਸੀਂ ਇੱਕ ਮੁਹੱਲੇ 'ਚ ਤੁਰੇ ਜਾਓਗੇ ਤਾਂ ਉਹ ਸਿਰਫ ਇਕੱਲੀ ਹਿੰਦੂ ਕਮਿਊਨਿਟੀ ਆ, ਇੱਕ ਪਾਸੇ ਇਕੱਲੀ ਮੁਸਲਿਮ ਕਮਿਊਨਿਟੀ ਆ। ਸੋ ਬੰਬੇ ਦੇ ਵਿੱਚ ਬੈਠ ਕੇ ਮਹਾਰਾਸ਼ਟਰ ਨਹੀਂ ਦੇਖਿਆ ਜਾ ਸਕਦਾ। ਜਿਵੇਂ ਕੋਈ ਚੰਡੀਗੜ੍ਹ ਆ ਕੇ ਕਹਿ ਦੇ ਕਿ ਮੈਂ ਪੰਜਾਬ ਦੇਖਣਾ, ਤਾਂ ਪੰਜਾਬ ਨਹੀਂ ਦਿਖਦਾ, ਪੰਜਾਬ ਪਿੰਡਾਂ 'ਚ ਹੀ ਦਿਖਦਾ। ਉਵੇਂ ਆਪਾਂ ਮਹਾਰਾਸ਼ਟਰ ਦਾ ਸਾਰਾ ਪਿੰਡਾਂ 'ਚ ਜਾ ਜਾ ਕੇ ਦੇਖਾਂਗੇ। ਹੁਣ ਆਪਾਂ ਇਸ ਬਲੌਗ ਦੀ ਸਮਾਪਤੀ ਕਰਦੇ ਹਾਂ ਅਤੇ ਸਾਰਿਆਂ ਦਾ ਧੰਨਵਾਦ ਬਾਈ। ਬਲੌਗ ਦੇਖੋ, ਇਹਨੂੰ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਜੋ ਵੀ ਤੁਹਾਨੂੰ ਲੱਗਦਾ ਹੁੰਦਾ ਚੰਗਾ। ਜੇ ਤੁਹਾਨੂੰ ਲੱਗ ਰਿਹਾ ਕਿ ਚੰਗਾ ਕੰਟੈਂਟ ਆ, ਜਾਣਕਾਰੀ ਵਾਲਾ ਹੈਗਾ ਬਾਈ, ਤਾਂ ਫਿਰ ਅੱਗੇ ਲੋਕਾਂ 'ਚ ਭੇਜ ਦਿਆ ਕਰੋ। ਜੇ ਤੁਹਾਨੂੰ ਲੱਗਦਾ ਕਿ ਬਕਵਾਸ ਬਾਣੀ ਆ, ਫਿਰ ਰਹਿਣ ਦਿਆ ਕਰੋ, ਫਿਰ ਕੋਈ ਚੱਕਰ ਨਹੀਂ ਗਾ। ਸੋ ਹੁਣ ਆਪਾਂ ਨਿਬੇੜਦੇ ਹਾਂ ਕੰਮ ਬਾਈ, ਬਲੌਗ ਦੀ ਸਮਾਪਤੀ ਕਰਦੇ ਹਾਂ ਇੱਥੇ।